ਇਹ ਨੁਸਖਾ ਹੈਗਾ, ਫਾਰਮੂਲਾ ਹੈਗਾ, ਕਰਨ ਜੀ, ਇਹਦਾ ਇਸਤੇਮਾਲ ਕਿਵੇਂ ਕਰਨਾ ਹੈ?
ਜਿਹੜੀ ਸਾਡੀ ਲੇਡੀਜ਼ ਭੈਣ ਵਾ, ਉਹਨਾਂ ਨੇ ਸਿਰਫ ਅੰਜੀਰ ਦਾ ਹੀ ਇਨਟੇਕ ਕਰਨਾ ਵਾ। ਅੰਜੀਰ ਨੂੰ ਲੈ ਕੇ ਤੁਸੀਂ ਭਿਓ ਕੇ, ਉਹ ਤੁਹਾਨੂੰ ਇਸ ਤਰ੍ਹਾਂ ਦੀ ਦਿਖੇਗੀ, ਰਾਤ ਨੂੰ ਤੁਸੀਂ ਭਿਓ ਕੇ ਰੱਖ
ਅੱਛਾ, ਤੁਸੀਂ ਨਾਲ ਭਿਉਂ ਕੇ ਰੱਖਿਆ ਹੋਇਆ।
ਬਿਲਕੁਲ ਜੀ, ਇਹ ਰਾਤ ਦਾ ਭਿੱਜਿਆ ਹੋਇਆ ਅੰਜੀਰ ਵਾ। ਇਹ ਇੱਕ ਗਲਾਸ ਆ ਜਿਹੜਾ ਤੁਹਾਨੂੰ ਦੱਸਾਂਗੇ, ਔਰ ਇਹ ਅੰਜੀਰ ਤੁਸੀਂ ਭਿਓ ਕੇ ਰੱਖਣਾ ਔਰ ਉਸ ਤੋਂ ਬਾਅਦ ਇਹਨੂੰ ਕੱਢ ਕੇ, ਠੀਕ ਆ ਜੀ, ਇਹਨੂੰ ਕੱਢਣ ਤੋਂ ਬਾਅਦ ਇੱਕ ਚਮਚੇ ਨਾਲ ਤੁਸੀਂ ਚਮਚੇ ਨਾਲ
ਮਤਲਬ ਅੰਜੀਰ ਅਸੀਂ ਰਾਤ ਨੂੰ ਭਿਉਂ ਕੇ ਰੱਖ ਲਿਆ, ਉਸ ਤੋਂ ਬਾਅਦ ਇਹਨੂੰ ਕੱਢ ਲਿਆ, ਠੀਕ ਹੋ ਗਿਆ।
ਔਰ ਇੱਕ ਤੋਂ ਦੋ ਅੰਜੀਰ ਸਵੇਰੇ ਖਾਲੀ ਪੇਟ, ਜਿਹੜੀਆਂ ਸਾਡੀਆਂ ਭੈਣਾਂ ਇਹ ਵੀਡੀਓ ਦੇਖ ਰਹੀਆਂ, ਉਹਨਾਂ ਨੇ ਇਹ ਇੱਕ ਤੋਂ ਦੋ ਅੰਜੀਰ ਸਵੇਰੇ ਖਾਲੀ ਪੇਟ ਲੈਣਾ, ਜਿਨ੍ਹਾਂ ਦੇ ਨਾਲ ਉਹਨਾਂ ਦੇ ਵਿੱਚ ਐਗ ਬਣਨ ਦੀ ਸ਼ਕਤੀ ਵਧੇਗੀ।
ਠੀਕ ਹੈ।
ਯੂਟਰਸ ਦੇ ਵਿੱਚ ਜਿਹੜਾ ਬਲੱਡ ਸਰਕੂਲੇਸ਼ਨ ਘੱਟ ਚੱਲ ਰਿਹਾ ਵਾ, ਉਹ ਬਲੱਡ ਸਰਕੂਲੇਸ਼ਨ ਚੱਲੇਗਾ। ਔਰ ਜਿਨ੍ਹਾਂ ਨੂੰ ਮੈਂਸਿਸ ਦੀ ਕੋਈ ਦਿੱਕਤ ਪਰੇਸ਼ਾਨੀ ਆ ਰਹੀ, ਫਲੋ ਘੱਟ ਵੱਧ ਆ ਰਿਹਾ ਵਾ, ਔਰ ਇਹ ਹੋਏਗਾ। ਔਰ ਲਾਸਟ ਤੇ ਜਿਨ੍ਹਾਂ ਦੇ ਅੰਦਰ ਗੁੱਸਾ, ਚਿੜਚਿੜਾਪਨ ਬਹੁਤ ਜ਼ਿਆਦਾ ਵਧਿਆ ਪਿਆ, ਇਹ ਅੰਜੀਰ ਉਹਨਾਂ ਨੂੰ ਬੈਲੈਂਸ ਕਰ ਦੇਗਾ।